ਅੱਜ ਤਾਂ ਮੌਸਮ ਬਹੁਤ ਵਧੀਆ ਹੋ ਗਿਆ ਨਾ।
ਹਾਂ। ਹੈਂ? ਹਵਾ ਚੱਲਦੀ।
ਹਵਾ ਚੱਲਦੀ ਠੰਡੀ ਠਾਰ ਤੇ ਬੱਦਲਵਾਈ ਹੋਈ ਪਈ ਪੂਰੀ, ਹੈ ਨਾ?
ਹਾਂ।
ਅੱਜ ਫਿਰ ਸਬਜ਼ੀ ਆਪਾਂ ਵੈਂਗਣੀ ਦੀ ਬਣਾ ਰਹੇ ਆਂ।
ਆਲੂ ਵੈਂਗਣੀ।
ਆਲੂ ਵੈਂਗਣੀ। ਚੀਰ ਲਏ?
ਹਾਂ।
ਕਿੱਥੇ ਰੱਖਿਆ ਅੰਦਰ? ਕਿੱਥੇ ਢੱਕ ਦੇ ਬਾਹਰ ਹੀ?
ਪਾਣੀ ਪਾ ਕੇ।
ਅੱਛਾ। ਮੈਂ ਤੈਨੂੰ ਇੱਕ ਗੱਲ ਪੁੱਛਦਾ ਵੀ ਮੌਸਮ ਵੇਖ ਪਹਿਲਾਂ ਤਾਂ। ਮੇਰੀ ਗੱਲ ਸੁਣ। ਹੈਂ, ਮੌਸਮ ਤਾਂ ਬਹੁਤ ਵਧੀਆ। ਹੁਣ ਉਧਰ ਪਾਕਿਸਤਾਨ ਵਾਲਾ ਜਿਹੜਾ ਜੰਗ ਲੱਗਿਆ ਪਿਆ ਹੈ ਨਾ, ਤੈਨੂੰ ਡਰ ਨਹੀਂ ਲੱਗਦਾ? ਲੱਗਦਾ? ਜਵਾਕਾਂ ਕੋਲ ਨਾ ਗੱਲ ਕਰੀਂ ਚੰਗਾ। ਹੈਂ?
ਮੈਂ ਤਾਂ 12 ਵਜੇ।
ਨਹੀਂ, 12 ਕੁ ਵਜੇ ਪਏ, ਜਵਾਕਾਂ ਕੋਲ ਨਾ ਗੱਲ ਕਰੀਂ ਵੀ ਡਰ ਲੱਗਦਾ। ਤੂੰ ਆਖੋ ਨਹੀਂ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ, ਐਂ ਕਹਿਣਾ ਤੂੰ।
ਤੂੰ ਹੀ ਕਹੀ ਜੇ।
ਹੈਂ? ਮੈਂ ਤਾਂ ਇਹੀ ਕਹਿਣਾ ਨਾ, ਮੈਂ ਕਿਹਾ ਡਰਨ ਵਾਲੀ ਕੋਈ ਗੱਲ ਨਹੀਂ, ਐਵੇਂ ਨਾ ਡਰਿਆ ਕਰੋ, ਡਰਨ ਦੀ ਕੋਈ ਲੋੜ ਨਹੀਂ।
ਡਰ ਤਾਂ ਲੱਗਦਾ ਹੀ
ਉਹ ਡਰ ਤਾਂ ਐਂ ਤਾਂ ਹੁੰਦਾ ਹੀ ਹੈ, ਮੌਤ ਤਾਂ ਡਰ ਲੱਗਦਾ ਵੀ ਫਿਰ ਅਕਸਰ ਉਹ ਵੀ ਤਾਂ ਬਾਰਡਰਾਂ ਤੇ ਬੈਠੇ ਹੀ ਆ, ਫੌਜੀ ਵੀ ਤਾਂ, ਆਪਾਂ ਘਰੇ ਬੈਠੇ ਡਰੀ ਜਾਂਦੇ ਆਂ।
ਮਰਨ ਨੂੰ ਕਿਹਦਾ ਜੀ ਕਰਦਾ?
ਨਹੀਂ, ਜਵਾਕਾਂ ਨੂੰ ਡਰਾਉਣਾ ਨਹੀਂ ਗਾ, ਜਵਾਕਾਂ ਨੂੰ ਸਮਾਂ ਵੀ ਜਵਾਕਾਂ ਕੋਲ ਲੜਾਈ ਦੀ, ਜੰਗ ਦੀ ਕੋਈ ਗੱਲ ਕਰਨੀ ਨਹੀਂ। ਜੇ ਕਈ ਵਾਰੀ ਪੁੱਛ ਵੀ ਲੈਣ ਤਾਂ ਵੀ ਨਹੀਂ ਨਹੀਂ, ਜੰਗ ਨਹੀਂ ਲੱਗਦਾ, ਜੰਗ ਨਹੀਂ ਲੱਗਦਾ, ਐਂ ਕਰਕੇ ਬੋਲ ਪੈਣਾ, ਠੀਕ ਆ?
ਜੰਗ ਨਹੀਂ ਲੱਗਦਾ, ਜੰਗ।
ਹਾਂ, ਸਹੀ ਗੱਲ ਆ, ਜਵਾਕਾਂ ਦਾ ਫਿਰ ਐਂ ਹੀ ਕਹਿਣਾ ਵਿਚਾਰਿਆਂ ਨੂੰ। ਬਾਕੀ ਰੱਬ ਰਾਖਾ ਕਿ ਨਹੀਂ?